ਹਾਂਜੀ ਮਿੱਤਰੋ, ਅੱਜ ਵਾਲੀ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਆ ਬਾਈ। ਲੋਕੇਸ਼ਨ ਤੁਸੀਂ ਪਛਾਣ ਹੀ ਗਏ ਹੋ ਲੋਕੇਟ ਦੇਖ ਕੇ ਵੀ ਆਪਾਂ ਕਿੱਥੇ ਜਾਈ ਜਾਂਦੇ ਆ। ਤੇ ਆਪਾਂ ਜਾਈ ਜਾਂਦੇ ਆ ਬਾਈ ਹੈਪੀ ਦੇ ਫਾਰਮ ਤੇ। ਬਹੁਤ ਖੁਸ਼ਖਬਰੀ ਵਾਲੀ ਗੱਲ ਆ, ਹੈਪੀ ਦੀ ਘੋੜੀ ਸੂ ਪਈ, ਕੀ ਲਿਆਈ ਆ, ਕਿਹੋ ਜਿਹਾ ਬਛੇਰਾ, ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਤੁਹਾਨੂੰ ਦਿਖਾਉਣੇ ਆ। ਬਹੁਤ ਸੋਹਣਾ ਵਿਊ ਤੇ ਸ਼ਾਮ ਜਿਹੇ ਨੂੰ ਆਪਾਂ ਗਏ ਸੀ, ਦੇਖੀ ਚੱਲਿਓ ਮਿੱਤਰੋ। ਤੇ ਆਪਾਂ ਐਂਟਰ ਹੋ ਗਏ ਬਾਈ ਘੋੜੀ ਕੋਲੇ ਤੇ ਆਹ ਦੇਖ ਸਕਦੇ ਹੋ ਮਿੱਤਰੋ, ਬਛੇਰਾ ਆ ਗਿਆ ਬਾਈ, Arjan Rauli ale da bacha। ਸੋ ਮਿੱਤਰੋ, ਕੁੰਡੀ ਵਾਲਾ ਕੰਨ, ਫੁਰਤੀ ਦਾ ਬਛੇਰਾ, ਬਹੁਤ ਸੋਹਣਾ ਬਛੇਰਾ ਹਨਾ, ਤੇ ਪੂਰਾ ਐਕਟਿਵ ਬਛੇਰਾ ਬਈ। ਪਰਸੋਂ ਘੋੜੀ ਸੂਈ ਸੀਗੀ। ਸੋ ਮਿੱਤਰੋ, ਤੁਸੀਂ ਕੰਨ ਚੈੱਕ ਕਰ ਸਕਦੇ ਹੋ ਕਿੰਨੇ ਸੋਹਣੇ ਨੇ। ਤੇ ਘੋੜੀ ਬਈ ਆਪੇ ਸੂ ਪਈ, ਬਹੁਤ ਸੋਹਣੀ ਘੋੜੀ ਆ ਹੈਪੀ ਦੀ। ਤੇ ਦੋਨੇ ਲਾਈਨਾਂ ਚੰਗੀਆਂ ਬਈ। ਘੋੜਾ ਜਿਹੜਾ ਅਰਜਨ ਆ ਬਈ, ਉਹ ਸਾਲੀ ਵਾਲੀ ਲਾਈਨ ਦਾ, ਤੇ ਜਿਹੜੀ ਘੋੜੀ ਆ ਬਈ ਉਹ ਹਾਥੀ ਦੀ ਆ, ਜਿਹੜਾ ਹਾਥੀ ਪਿੱਛੋਂ ਬਈ ਅਬੋਹਰ ਲਾਈਨ ਦਾ ਘੋੜਾ। ਸੋ ਮਿੱਤਰੋ, ਬਛੇਰਾ ਤੁਸੀਂ ਚੈੱਕ ਕਰ ਸਕਦੇ ਹੋ, ਫੁਰਤੀਲਾ ਬਛੇਰਾ ਤੇ ਬਹੁਤ ਸੋਹਣਾ ਬਛੇਰਾ ਆਇਆ ਬਾਈ। ਦੁੱਧ ਘੋੜੀ ਥੱਲੇ ਬਹੁਤ ਆ ਤੇ ਘੋੜੀ ਜਦੋਂ ਸੂ ਪੈਂਦੀ ਆ, ਕੌੜ ਹੋ ਜਾਂਦੀ ਆ ਬਾਈ, ਠੀਕ ਆ। ਬਹੁਤ ਵਧਾਈ ਹੈਪੀ ਨੂੰ, ਬਹੁਤ ਬਹੁਤ ਵਧਾਈਆਂ ਸਾਰੇ ਪਰਿਵਾਰ ਨੂੰ। ਤੇ ਆਪੀ ਘੋੜੀ ਸੂ ਪਈ ਤੇ ਜਿਹੜੀ ਸੋਚ ਸੀ ਵੀ ਬਛੇਰਾ ਆਵੇ, ਅਰਜਨ ਦਾ ਬਛੇਰਾ ਪਾਲੀਏ ਹਨਾ, ਵੀ ਪਿੰਡ 'ਚ ਇੱਕ ਨੁਕਰਾ ਹੋਵੇ। ਮਾਰਵਾੜੀ ਦੇਖੋ ਆਪਣੇ ਕੋਲੇ ਹੈ ਹੀ ਨੇ ਸੁੱਚੇ ਹੋਰੀ। ਸੋ ਮਿੱਤਰੋ, ਹੁਣ ਇਹਨੂੰ ਕਰਾਂਗੇ ਤਿਆਰ। ਤੇ ਘੋੜੀ ਸਿਆਣੀ ਵੀ ਬਹੁਤ ਆ ਤੇ ਘੋੜੀ ਸੋਹਣੀ ਵੀ ਬਹੁਤ ਆ ਤੇ ਲੈਂਥ ਲੂੰਥ ਦੀ ਘੋੜੀ ਪੂਰੀ ਆ। ਤੇ ਘੋੜੀ ਸੂਈ ਆ ਬਾਈ 10 ਮਹੀਨੇ 10 ਦਿਨਾਂ ਤੋਂ ਤੇ ਵਧੀਆ ਘੋੜੀ ਸੂ ਪਈ, ਤੰਦਰੁਸਤੀ ਨਾਲ ਘੋੜੀ ਸੂ ਪਈ। ਬਛੇਰਾ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿੰਨਾ ਸੋਹਣਾ, ਭੌਰੀ ਦੇਖੋ ਜਮਾ ਸੈਂਟਰ ਚ ਅੱਖਾਂ ਦੇ, ਕੰਨ ਦੇਖ ਸਕਦੇ ਹੋ, ਲੈਂਥ ਦੇਖ ਸਕਦੇ ਹੋ, ਠੀਕ ਹੈ, ਤੇ ਨਲੀਆਂ ਦੇਖ ਸਕਦੇ ਹੋ ਬਈ ਕਿੰਨੀਆਂ ਲੰਮੀਆਂ। ਬਹੁਤ ਸੋਹਣਾ ਬੱਚਾ ਆਇਆ ਤੇ ਆਹ ਮੁੰਡੇ ਨੂੰ ਬਹੁਤ ਖੁਸ਼ੀ ਚੜ੍ਹ ਰਹੀ ਸੀਗੀ, ਕਹਿੰਦਾ ਮੇਰਾ ਵੀ ਸ਼ਾਟ ਵਿੱਚ ਲਈਂ, ਆਪਾਂ ਇਹਦਾ ਵੀ ਲਿਆ। ਤੇ ਦਿਓ ਬਾਈ ਵਧਾਈਆਂ ਹੈਪੀ ਨੂੰ। ਸਿੱਧੂ hirke ਵਾਲੇ ਦੇ ਚੈਨਲ ਤੇ ਬਾਈ ਵੀਡੀਓ ਆ ਰਹੀ ਹੈ, ਬਾਈਆਂ ਨੇ ਘੋੜੀ ਸੂੰਦੀ ਦੀ ਵੀਡੀਓ ਪਾਈ ਆ। ਜੇ ਕਿਸੇ ਨੇ ਘੋੜੀ ਸੂੰਦੀ ਦੀ ਵੀਡੀਓ ਦੇਖਣੀ ਹੋਵੇ, ਸਿੱਧੂ hirke ਵਾਲਾ ਸਰਚ ਕਰ ਲਿਓ YouTube ਤੇ, ਤੇ ਉੱਥੇ ਵੀਡੀਓ ਪਈ ਆ। ਤੇ ਘੋੜਾ ਬਾਈ ਹੁਣ ਬਛੇਰਾ ਦੁੱਧ ਪੀ ਜਾਂਦਾ ਤੇ ਘੋੜੀ ਥੱਲੇ ਦੁੱਧ ਵੀ ਬਹੁਤ ਆ। ਤੇ ਜਦੋਂ ਬਈ ਘੋੜੀ ਮਤਲਬ ਸੂ ਪਏ ਨਾ, ਘੋੜੀ ਨੂੰ ਗਾਂ ਦਾ ਦੁੱਧ ਬਈ ਨਾਲ ਨਾਲ ਸਟਾਰਟ ਕਰਦੇ ਤੇ ਗਾਂ ਦੇ ਦੁੱਧ 'ਚ ਬਈ ਕੈਲਰੀ ਜ਼ਿਆਦਾ ਹੁੰਦੀ ਹੈ ਤੇ ਬੱਚਾ ਬਹੁਤ ਸੋਹਣਾ ਪਲਦਾ। ਸੋ ਮਿੱਤਰੋ, ਦੱਸਿਓ ਕਮੈਂਟ ਕਰਕੇ ਆਪਾਂ ਬਛੇਰੇ ਦਾ ਕੀ ਨਾਂ ਰੱਖੀਏ। ਤੇ ਬਛੇਰਾ ਬਾਈ ਆਪਾਂ ਬਣਾਉਣਾ hirke ਪਿੰਡ, ਜ਼ਿਲ੍ਹਾ ਮਾਨਸਾ 'ਚ ਇਹ ਬਛੇਰਾ ਬਣਾਉਣਾ ਗਾ। ਤੇ ਸੋਨੂ ਨੂੰ ਵੀ ਬਹੁਤ ਬਹੁਤ ਵਧਾਈਆਂ ਬਾਈ, ਤੇ ਜਿਹੜਾ ਬਛੇਰਾ ਆਇਆ ਗਾ ਇਹ ਅਰਜਨ ਦਾ, ਤੇ ਦੁਬਾਰੇ ਵੀ ਆਪਾਂ ਇਹ ਮੇਟ ਕਰਾਉਣੀ ਆ ਤੇ ਉਹ ਤੁਹਾਨੂੰ ਅੱਗੇ ਅੱਗੇ ਦੱਸਾਂਗੇ ਵੀ ਕਿਵੇਂ ਕਿਵੇਂ ਘੋੜੀ ਦਾ ਕੀ ਕੀ ਚੱਲੂਗਾ। ਤੇ ਘੋੜੀ ਸਿਆਣੀ ਬਹੁਤ ਆ ਬਈ ਤੇ ਸੋਹਣੀ ਬਹੁਤ ਆ ਤੇ ਲੈਂਥ ਲੂੰਥ ਆਪਾਂ ਤੁਹਾਡਾ ਪਹਿਲਾਂ ਜ਼ਿਕਰ ਕਰਿਆ। ਤੇ ਦੱਸਿਓ ਕਮੈਂਟ ਕਰਕੇ ਵੀ ਆਪਾਂ ਕੀ ਨਾਂ ਰੱਖੀਏ। ਤੇ ਘੋੜੀ ਦੇ ਥੱਲੇ ਬਈ ਜਦੋਂ ਘੋੜੀ ਸੂਣ ਵਾਲੀ ਹੋਵੇ, ਹਮੇਸ਼ਾ ਵਾਸਤੇ ਕੱਚਾ ਰੱਖੇ, ਘੋੜੀ ਖੁੱਲ੍ਹੀ ਰੱਖੇ ਹਨਾ, ਤਾਂ ਕਿ ਬਈ ਬੱਚਾ ਮਤਲਬ ਕਿ ਇੱਧਰ ਉੱਧਰ ਨਾ ਜਾਵੇ ਹਨਾ। ਤੇ ਬੱਚਾ ਆਪਦੇ ਕੋਲੇ ਰੱਖਦੀ ਹੁੰਦੀ ਆ ਇਹ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਕਿਹਾ ਵੀ ਆ ਜਾ ਲਵੇ ਆ ਜਾ, ਆਪਾਂ ਤੈਨੂੰ ਉਂਗਲ ਫੜਾਈਏ, ਪਰ ਇਹ ਥੋੜ੍ਹਾ ਜਿਹਾ ਐਤਕੀ ਜਿਹੜੀ ਪਿਛਲੇ ਸਾਲ ਇਹਦੀ ਬੱਚੀ ਆਈ ਸੀ, ਉਹ ਤਾਂ ਲਵੇ ਆ ਜਾਂਦੀ ਸੀ, ਇਹ ਹੌਲੀ ਹੌਲੀ ਲੱਗੂਗਾ, ਬਿਸਕੁਟ ਪਾਇਆ ਕਰਾਂਗੇ ਇਹਨੂੰ, ਹੁਣ ਕੁਛ ਨਾ ਕੁਛ ਲਿਜਾਇਆ ਕਰਾਂਗੇ। ਤੇ ਬਾਈ ਹੁਣ ਆਪਣੀ ਇਹ ਘੋੜੀ ਸੂ ਪਈ। ਤੇ ਸਭ ਦੇ ਜਾਨਵਰ ਬਾਈ ਤੰਦਰੁਸਤ ਰਹਿਣ, ਸਭ ਦੇ ਜਾਨਵਰ ਹੀ ਸਹੀ ਸੂਣ। ਐਤਕੀ ਬਾਈ ਮੈਨੂੰ ਲੱਗਦਾ ਅਰਜਨ ਦੇ ਦੋ ਹੀ ਵਛੇਰੇ ਆਏ ਨੇ, ਬਾਕੀ ਵਛੇਰੀਆਂ ਆਈਆਂ ਨੇ। ਇੱਕ ਆਪਣੇ ਪਿੰਡ ਆਇਆ ਵਛੇਰਾ ਇਹ, ਤੇ ਸੋਨੂ ਨਾਲ ਗੱਲ ਹੋਈ ਸੀ, ਇੱਕ ਹੋਰ ਪਾਸੇ ਆਇਆ, ਆਪਣੇ ਧਿਆਨ 'ਚ ਨਹੀਂ ਹੈਗਾ। ਸੋ ਮਿੱਤਰੋ, ਬਹੁਤ ਵਧਾਈਆਂ ਵਾਲੀਆਂ ਗੱਲਾਂ ਨੇ। ਤੇ ਇਹੀ ਹੁੰਦਾ ਬਾਈ ਹਨਾ, ਦੋਨੇ ਲਾਈਨਾਂ ਚੰਗੀਆਂ ਹੋ ਗਈਆਂ ਤੇ ਹੁਣ ਇਹਨੂੰ ਆਪਾਂ ਵਧੀਆ ਵਛੇਰਾ ਬਣਾਵਾਂਗੇ, ਹੌਲੀ ਹੌਲੀ ਤਿਆਰ ਕਰਾਂਗੇ। ਤੁਹਾਡੇ ਨਾਲ ਹੋਰ ਵੀਡੀਓ ਵੀ ਲੈ ਕੇ ਆਉਂਦੇ ਰਹਾਂਗੇ। ਤੇ ਆਪਣੀ ਇਹ ਵੀਡੀਓ ਨੂੰ ਐਂ ਪਿਆਰ ਦਿੰਦੇ ਰਹੋ, ਐਂ ਸਪੋਰਟ ਕਰਦੇ ਰਹੋ, ਤੇ ਐਵੇਂ ਬਈ ਤੁਹਾਡੇ ਲਈ ਆਪਾਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸੋ ਮਿੱਤਰੋ, ਦੱਸਿਓ ਵਛੇਰਾ ਕਿਵੇਂ ਲੱਗਿਆ ਤੇ ਘੋੜੀ ਦੱਸਿਓ ਵੀ ਨਾ ਲੈਂਥ ਦੀ ਘੋੜੀ ਵਧੀਆ, ਤੇ ਨਾਲੇ ਆਪਣਾ ਵਛੇਰਾ ਦੱਸਿਓ। ਤੇ ਆਪਾਂ ਹੌਲੀ ਹੌਲੀ ਬਾਈ ਇਹਨੂੰ ਤਿਆਰ ਕਰਾਂਗੇ, ਵਧੀਆ ਨਾਂ ਰੱਖਾਂਗੇ ਤੇ ਸ਼ੌਂਕ ਦਾ ਤਿਆਰ ਕਰਾਂਗੇ। ਤੇ ਸ਼ੌਂਕ ਨਾਲ ਹੀ ਬਾਈ ਇਹਨੂੰ ਅੱਡੋ ਅੱਡ ਜਿਹੜੀਆਂ ਚੀਜ਼ਾਂ ਪਾਉਣੀਆਂ ਹੁੰਦੀਆਂ ਆਪਾਂ ਉਹ ਪਾਇਆ ਕਰਾਂਗੇ। ਤੇ ਮਿਹਨਤ ਕੀਤੀ ਹੈਪੀ ਨੇ ਬਾਈ। ਤੇ ਹੈਪੀ ਦੇ ਘਰੇ ਬਾਈ ਦੋ ਵਾਰੀ ਘੋੜੀ ਸੂ ਪਈ ਇਹ। ਪਹਿਲਾਂ ਜਦੋਂ ਲਿਆਂਦੀ ਸੀ ਗੱਭਣ, ਉਦੋਂ ਵਛੇਰੀ ਦਿੱਤੀ ਤੇ ਹੁਣ ਬਾਈ ਵਛੇਰਾ ਦਿੱਤਾ। ਸੋ ਮਿੱਤਰੋ, ਐਵੇਂ ਸਟਾਰਟ ਕਰਨਾ ਚਾਹੀਦਾ ਬੰਦੇ ਨੂੰ, ਗੱਭਣ ਘੋੜੀ ਲਿਆਵੇ, ਠੀਕ ਆ, ਨਾਲੇ ਉਹ ਸੂ ਪੈਂਦੀ ਆ, ਮੁੜ ਕੇ ਆਪਦੀ ਮਰਜ਼ੀ ਦਾ ਵਛੇਰਾ ਛਡਾ ਲੇ ਘੋੜਾ, ਮਤਲਬ ਘੋੜਾ ਸਾਹਣ ਛਡਾ ਲੇ, ਤੇ ਆਪਦੀ ਮਰਜ਼ੀ ਦੀ ਬਈ ਮਾਲਕ ਤੋਂ ਚੀਜ਼ ਮੰਗੀ ਜਾਂਦੀ ਆ। ਤੇ ਮਾਲਕ ਤੋਂ ਮੰਗਿਆ ਬਾਈ ਇਹ ਅੱਲਾ ਵਾਹਿਗੁਰੂ ਤੋਂ ਨਾ, ਤਾਂ ਉਹਨੇ ਬਈ ਆਪਣੀ ਸੁਣੀ ਤੇ ਵਛੇਰਾ ਆ ਗਿਆ। ਹੈਪੀ ਨਾਲ ਮੈਂ ਗੱਲਾਂ ਪੈ ਜਾਂਦਾ ਸੀ, ਮੈਂ ਕਿਹਾ ਹੈਪੀ ਕੀ ਮਤਲਬ ਕੀ ਆਉਣਾ ਚਾਹੀਦਾ? ਕਹਿੰਦਾ ਵਛੇਰਾ ਆਵੇ। ਸੋ ਆਪਾਂ ਪਹਿਲੀਆਂ ਵੀਡੀਓ 'ਚ ਵੀ ਜ਼ਿਕਰ ਕਰਦੇ ਰਹੇ ਹਾਂ ਵੀ ਵਛੇਰਾ ਆਵੇ, ਤੇ ਉਵੇਂ ਬਈ ਵਛੇਰਾ ਆ ਗਿਆ। ਤੇ ਵਛੇਰਾ ਸੋਹਣਾ ਬਹੁਤ ਆ, ਜ਼ਿਕਰ ਕਰਦਿਆਂ ਦਾ ਬਈ ਹੈ ਨਾ ਆਪਣੇ ਮੂੰਹ ਸੁੱਕਦਾ ਤੇ ਗੱਲਾਂ ਮੁੱਕਦੀਆਂ ਨੇ, ਗੱਲ ਖਤਮ ਹੀ ਹੋ ਗਈ। ਤੇ ਇੱਦੂੰ ਅੱਗੇ ਬਾਈ ਆਪਾਂ ਹੌਲੀ ਹੌਲੀ ਇਹਨੂੰ ਪਾਲਾਂਗੇ। ਤੇ ਘੋੜੀ ਖਾ ਰਹੀ ਆ, ਠੀਕ ਆ। ਮੈਂ ਹੈਪੀ ਨੂੰ ਪੁੱਛਿਆ ਵੀ ਘੋੜੀ ਆਪੇ ਸੂ ਪਈ, ਤੈਨੂੰ ਕੁਛ ਨਹੀਂ ਕਰਨਾ ਪਿਆ? ਕਹਿੰਦਾ ਬਈ ਕੁਛ ਨਹੀਂ, ਮੈਂ ਲਵੇ ਕੈਮਰਾ ਲਾਈ ਖੜ੍ਹਾ ਰਿਹਾ ਤੇ ਘੋੜੀ ਆਪੇ ਸੂਈ ਗਈ। ਸੋ ਮਿੱਤਰੋ, ਜਿਹੜੀ ਘੋੜੀ ਦਾ ਮਾਲਕ ਹੁੰਦਾ ਨਾ, ਉਹਨੂੰ ਬਈ ਲਵੇ ਵੱਧ ਲਾਉਂਦੀ ਹੁੰਦੀ। ਦੇਖੋ ਕੰਨ ਡਾਊਨ ਕਰੀ ਜਾਂਦੇ, ਆਪਾਂ ਲਵੇ ਜਾਂਦੇ ਸੀ। ਤੇ ਉਹ ਦੇਖੋ ਹੁਣ ਹੈਪੀ ਪਰਲੇ ਪਾਸੇ ਕਰਨੀ ਮਾਰੀ ਜਾਂਦਾ। ਘੋੜੀ ਦੇ ਮਾਲਕ ਤੇ ਘੋੜੀ ਧੀਰੀ ਹੁੰਦੀ ਆ, ਦੂਜੇ ਬੰਦੇ ਨੂੰ ਘੱਟ ਲਵੇ ਲਾਉਂਦੀ ਆ। ਤੇ ਇੱਕ ਚੀਜ਼ ਤੁਸੀਂ ਹੋਰ ਨੋਟ ਕਰੋ ਬਈ, ਬਰੀਕੀ ਕਿੰਨੀ ਆ ਹਨਾ ਘੋੜੇ 'ਚ, ਰੰਗ ਦੇਖੋ ਕਿੰਨਾ ਸਾਫ਼ ਆ ਰਿਹਾ। ਘੋੜੀ ਹਜੇ ਮਾੜੀ ਮਾੜੀ ਮੱਧਮ ਆਉਂਦੀ ਆ, ਧੁੰਦਲੀ ਜੀ, ਤੇ ਘੋੜਾ ਬਈ ਮੈਂ ਕਹਿਣਾ ਜਮਾਂ ਵਛੇਰਾ ਜਮਾਂ ਚਮਕ, ਜਿਵੇਂ ਆਪਾਂ ਚੰਗੇ ਸ਼ੈਂਪੂ ਨਾਲ ਨਵ੍ਹਾਇਆ ਹੁੰਦਾ ਉਵੇਂ ਆ ਰਿਹਾ। ਮਿੱਤਰੋ, ਆਪਣੀ ਦੇਖ ਕੇ ਰੂਹ ਖੁਸ਼ ਹੁੰਦੀ ਆ, ਸਕੂਨ ਮਿਲਦਾ, ਐਂ ਲੱਗਦਾ ਬਈ ਹਨਾ ਵੀ ਜਿਵੇਂ ਆਪਾਂ ਰੱਬ ਤੋਂ ਲਵੇ ਬਹਿ ਕੇ ਚੀਜ਼ ਬਣਵਾਈ ਆ ਵੀ ਰੱਬਾ ਇਹੋ ਜਿਹੀ ਬਣਾ ਤੇ ਆਪਾਂ ਇਹਨੂੰ ਤਿਆਰ ਕਰਾਂਗੇ। ਸੋ ਮਿੱਤਰੋ, ਇਹੀ ਗੱਲਾਂ ਹੁੰਦੀਆਂ ਨੇ, ਜਾਨਵਰ ਰੱਖੇ ਸ਼ੌਂਕ ਨਾਲ ਰੱਖੇ, ਇੱਕ ਰੱਖ ਲਏ ਤੇ ਰੱਖੇ ਸ਼ੌਂਕ ਨਾਲ, ਸੰਭਾਲ ਦੀ ਇੱਕ ਦੀ ਜ਼ਿਆਦਾ ਹੋ ਜੇ। ਹੁਣ ਜਿਵੇਂ ਵਛੇਰਾ ਤਿਆਰ ਕਰਨਾ, ਠੀਕ ਆ, ਮੇਰੇ ਨਾਲ ਹੈਪੀ ਗੱਲਾਂ ਪੈ ਜਾਂਦਾ, ਕਹਿੰਦਾ ਬਈ ਆਪਾਂ ਵਧੀਆ ਤੜਕੇ ਤਾਮਾ ਜਾਮਾ ਕਰਕੇ, ਠੀਕ ਆ, ਆਪਾਂ ਫਾਰਮ ਹੀ ਤਿਆਰ ਕਰ ਦਾਂਗੇ ਹੌਲੀ ਹੌਲੀ। ਸੋ ਮਿੱਤਰੋ, ਚੈਨਲਾਂ ਨੂੰ ਕਰੀ ਚੱਲੋ ਸਪੋਰਟ। ਸਿੱਧੂ ਹੀਰਕੇ ਵਾਲਾ ਚੈਨਲ ਆ ਬਾਈ ਦਾ, ਹੈਪੀ ਦਾ, ਤੇ ਆਪਣਾ ਗੁਰਬਾਜ ਸਟੱਡ ਫਾਰਮ ਚੈਨਲ ਆ।
ਠੀਕ ਆ। ਇੰਸਟਾ ਤੇ ਇਹਦੀਆਂ ਰੀਲਾਂ ਆਇਆ ਕਰਨਗੀਆਂ ਬਾਈ ਬਛੇਰੇ ਦੀਆਂ, Sukh hirke ਦੇ ਨਾਂ ਤੇ ਆਪਣਾ ਚੈਨਲ ਆ ਜਿਹੜਾ ਇੰਸਟਾ ਦਾ ਬਣਿਆ ਹੋਇਆ, ਤੇ ਜਿਹੜਾ ਬਾਈ ਹੈਪੀ ਦਾ ਉਹਦਾ ਸਿੱਧੂ ਹੀਰਕੇ ਇੰਸਟਾ ਤੇ ਬਣਿਆ ਹੋਇਆ, ਉਹ ਤੇ ਆਪਾਂ ਰੀਲਾਂ ਪਾਇਆ ਕਰਾਂਗੇ। ਤੇ ਹੈਪੀ ਤੋਂ ਬਾਈ ਖੁਸ਼ੀ ਸਾਂਭੀ ਨਹੀਂ ਜਾਂਦੀ ਸੀ। ਬਹੁਤ ਬਹੁਤ ਬਾਈ ਸਾਰੇ ਪਰਿਵਾਰ ਨੂੰ ਵਧਾਈਆਂ ਤੇ ਸਾਰਿਆਂ ਨੂੰ ਬਾਈ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਐਡਵਾਂਸ 'ਚ। ਸੋ ਮਿੱਤਰੋ, ਦਾਣੇ ਕਰਾਂਗੇ ਇਕੱਠੇ, ਕਣਕਾਂ ਸੋਹਣੀਆਂ ਖੜੀਆਂ ਨੇ ਤੇ ਐਵੇਂ ਘੋੜੀਆਂ ਪਲਦੀਆਂ ਰਹਿਣ, ਐਵੇਂ ਗੱਭਣ ਹੁੰਦੀਆਂ ਰਹਿਣ ਤੇ ਐਵੇਂ ਬਾਈ ਚੰਗੇ ਚੰਗੇ ਬੱਚੇ ਆਉਂਦੇ ਰਹਿਣ, ਤਾਂ ਕਿ ਬਈ ਨਵੀਂ ਆਪਾਂ ਇਹ ਘੋੜੇ ਵਾਲੀ ਫੀਲਡ 'ਚ ਆਪਣੀ ਨਵੀਂ ਐਂਟਰੀ ਹੋਵੇ। ਤੇ ਆਪਾਂ ਹੈਪੀ ਨੂੰ ਵੀ ਚੈਨਲ ਚੂਨਲ ਬਣਾ ਕੇ ਆਪਾਂ ਸੈੱਟ ਕਰਕੇ ਸਾਰਾ ਕੁਝ ਦੇ ਰੱਖਿਆ ਤੇ ਹੈਪੀ ਨੂੰ ਆਪਣੀ ਪੂਰੀ ਸਪੋਰਟ ਆ ਤੇ ਹੈਪੀ ਦੀ ਵੀ ਆਪਾਂ ਨੂੰ ਪੂਰੀ ਸਪੋਰਟ ਆ ਬਈ। ਆਪਾਂ ਰਲ ਕੇ ਚੱਲਦੇ ਆ, ਸਾਰੇ ਜਾਨਵਰ ਆਪਾਂ ਸਾਂਭਦੇ ਆ। ਸੋ ਮਿੱਤਰੋ, ਐਵੇਂ ਰਲ ਕੇ ਚੱਲਿਆ ਕਰੋ, ਠੀਕ ਹੈ। ਨਾਲੇ ਬਈ ਇੱਕ ਦੂਜੇ ਦਾ ਸਹਾਇਤਾ ਹੋ ਜਾਂਦੀ ਆ, ਨਾਲੇ ਸਿੱਖਣ ਨੂੰ ਮਿਲ ਜਾਂਦਾ। ਹੈਪੀ ਨੇ ਸ਼ੈੱਡ should ਪੂਰਾ ਇੰਤਜ਼ਾਮ ਘੈਂਟ ਪਾਏ ਹੋਏ ਨੇ ਤੇ ਐਵੇਂ ਐਵੇਂ ਕਰਕੇ ਬਈ ਜਾਨਵਰ ਰੱਖੇ ਜਾਂਦੇ ਆ। ਜੇ ਚਾਰ ਵੀਰ ਭਾਈ ਆਪਾਂ ਨੂੰ ਸਪੋਰਟ ਕਰਨਗੇ, ਆਪਣੇ ਨਾਲ ਆ, ਸੋ ਮਿੱਤਰੋ ਆਪਾਂ ਸਾਰਾ ਕੁਝ ਕਰ ਸਕਦੇ ਆ, ਠੀਕ ਆ। ਇਕੱਲਾ ਬੰਦਾ ਕੁਝ ਨਹੀਂ ਹੁੰਦਾ, ਟੀਮ ਬਣਾ ਕੇ ਚੱਲਿਆ ਕਰੋ ਤੇ ਜਾਨਵਰ ਵੀ ਵਾਧਾ ਕਰਦੇ ਨੇ, ਠੀਕ ਹੈ। ਤੇ ਹੌਲੀ ਹੌਲੀ ਬਈ ਆਪਾਂ ਇਹ ਫੀਲਡ 'ਚ ਪੈਰ ਪਾ ਰਹੇ ਹਾਂ। ਸੋ ਆਪਣਾ ਬਾਜ ਤਾਂ ਸੋ ਆਪਣਾ ਪਹਿਲੇ ਹੀ ਚੱਲਿਆ ਹੋਇਆ 2007 ਤੋਂ ਲੈ ਕੇ, ਤੇ ਆਪਾਂ ਨਾਲ ਨਾਲ ਸੁੱਚਾ ਵੀ ਤਿਆਰ ਕਰੀ ਜਾਂਦੇ ਹਾਂ ਤੇ ਨਾਲ ਨਾਲ ਬਈ ਆਪਾਂ ਜਿਹੜਾ ਇਹ ਬੱਚਾ ਨੁਕਰਾ ਇਹ ਵੀ ਤਿਆਰ ਕਰਾਂਗੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ, ਸ਼ੇਅਰ ਵਾਲੀ ਮਿਹਰਬਾਨੀ ਤੁਸੀਂ ਕਰਿਆ ਕਰੋ, ਤਾਂ ਕਿ ਆਪਾਂ ਹੋਰ ਤੁਹਾਡੀ ਸਪੋਰਟ ਕਰਿਆ ਕਰੀਏ, ਹੋਰ ਆਪਾਂ ਵੀਡੀਓ ਲੈ ਕੇ ਆਇਆ ਕਰੀਏ। ਸੋ ਮਿੱਤਰੋ, ਜੇ ਕਿਸੇ ਨੇ ਆਪਣੇ ਘੋੜੇ ਦੀ ਵੀਡੀਓ ਕਰਾਉਣੀ ਹੋਵੇ ਜਾਂ ਘੋੜੀ ਦੀ ਕਰਾਉਣੀ ਹੋਵੇ, ਡਿਸਕ੍ਰਿਪਸ਼ਨ 'ਚ ਨੰਬਰ ਦਿੱਤਾ ਹੋਇਆ, ਆਪਾਂ ਨੂੰ ਕਰਿਓ ਸੰਪਰਕ। ਬਛੇਰਾ ਇਸ ਟਾਈਮ ਦੁੱਧ ਪੀ ਰਿਹਾ, ਬਛੇਰਾ ਤੰਦਰੁਸਤ ਹੈ। ਇਹ ਬਛੇਰਾ ਬਾਈ ਹੁਣ 2 ਮਿੰਟਾਂ ਬਾਅਦ ਦੁੱਧ ਪੀ ਲਿਆ, ਬਹਿ ਗਿਆ। ਇਹਦੀ ਦੁੱਧ 'ਚ ਕੈਲਰੀ ਜ਼ਿਆਦਾ ਹੁੰਦੀ ਆ। ਹੁਣ ਦੇਖੋ ਦੁੱਧ ਪੀ ਕੇ ਬਹਿ ਜੂਗਾ। ਸੋ ਮਿੱਤਰੋ, ਸੁਸਤੀ ਵੀ ਬਛੇਰੇ ਨੂੰ ਜ਼ਿਆਦਾ ਆਉਂਦੀ ਆ ਤੇ ਦੁੱਧ ਵੀ ਬਈ ਘੋੜੀ ਉਹਦੀ ਤਿਆਰ ਕਰ ਦਿੰਦੀ ਆ। ਇਹ ਨਹੀਂ ਹੈਗਾ ਵੀ ਘੋੜੀ ਦੁੱਧ ਤਿਆਰ ਕਰਨ 'ਚ ਟਾਈਮ ਲੱਗਦਾ, ਜਿੰਨਾ ਕਿ ਇਹਨੇ ਪੀ ਲਿਆ 10 ਕੁ ਮਿੰਟਾਂ ਕੁ ਬਾਅਦ ਓਨਾ ਤਿਆਰ ਕਰਕੇ ਦੇ ਦੂ। ਤੁਰਤ ਘੋੜੀ ਦੁੱਧ ਤਿਆਰ ਕਰਕੇ ਦਿੰਦੀ ਆ ਤੇ ਘੋੜੀ ਥੱਲੇ ਦੁੱਧ ਵੀ ਬਹੁਤ ਆ। ਤੇ ਬਾਬਾ ਮਿਹਰ ਕਰੇ ਬਈ ਸਾਰਿਆਂ ਦੇ ਜਾਨਵਰ ਤੰਦਰੁਸਤ ਰਹਿਣ, ਸਾਰਿਆਂ ਦੇ ਜਾਨਵਰ ਬਈ ਬਹਾਲ ਹੋਣ। ਤੇ ਬਛੇਰੇ ਦੀਆਂ ਬਈ ਲੱਤਾਂ ਲੁੱਤਾਂ ਦੇਖੋ, ਲੈਂਥ ਲੁੰਥ ਦੇਖੋ ਕਿੰਨੀਆਂ ਲੰਬੀਆਂ ਹਨਾ। ਦੇਖੋ ਐਂ ਲਿਟ ਜਾਂਦਾ ਇਹ, ਦੇਖੋ ਮਾਂ ਉੱਪਰ ਖੜੀ ਆ ਤੇ ਇਹ ਥੱਲੇ ਪਿਆ। ਦੇਖੋ ਕਿੰਨਾ ਸੋਹਣਾ ਬਛੇਰਾ ਬਈ, ਆਪਾਂ ਤਾਂ ਬਹੁਤ ਤਾਰੀਫ ਕਰ ਕਰ ਇਹਦੀ ਰੱਜ ਗਏ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਆ ਬਛੇਰਾ। ਲੈਂਥਾਂ ਲੁੰਥ ਦਾ ਬਈ ਪੂਰਾ, ਨਲੀਆਂ ਨੁਲੀਆਂ ਦਾ ਲੰਮਾ। ਤੇ ਬਣਾਵਾਂਗੇ ਇਹਨੂੰ ਘੈਂਟ ਟੌਪ ਦਾ ਸਟਾਲੀਅਨ ਬਣਾਵਾਂਗੇ। ਆਉਣ ਵਾਲੇ ਸਮੇਂ 'ਚ ਬਈ ਇਹ ਅਰਜਨ ਦਾ ਵੀ ਪੂਰਾ ਨਾਂ ਕਰੂ। ਅਰਜਨ ਦਾ ਵੈਸੇ ਹੀ ਨਾਂ ਪੂਰਾ, ਤੇ ਆਪਾਂ ਹੋਰ ਵੀ ਬਈ ਆਪਾਂ ਅਰਜਨ ਅਰਜਨ ਕਰਾਵਾਂਗੇ। ਕੁੰਡੀ ਵਾਲੇ ਕੰਨ ਨੇ, ਜਿਵੇਂ ਦੀ ਆਪਾਂ ਚਾਹੁੰਦੇ ਸੀ ਆਪਾਂ ਨੂੰ ਉਵੇਂ ਮਿਲ ਗਿਆ। ਤੇ ਇਹਨੂੰ ਆਪਾਂ ਨੁਕਰਾ, ਹੀਰਕੇ ਪਿੰਡ 'ਚ ਨੁਕਰੇ ਹੈ ਨਹੀਂ, ਆਪਣੇ ਕੋਲੇ ਮਾਰਵਾੜੀ ਤਾਂ ਹੈਗੇ ਆ, ਤੇ ਹੀਰਕੇ 'ਚ ਬਾਈ ਹੁਣ ਆਪਾਂ ਨੁਕਰਾ ਵੀ ਤਿਆਰ ਕਰਾਂਗੇ। ਘੋੜੀ ਵੀ ਦੇਖੋ ਬਾਈ ਸਹੀ ਸੂ ਪਈ, ਕੋਈ ਘੋੜੀ ਨੂੰ ਤਕਲੀਫ ਨਹੀਂ, ਕੋਈ ਦਰਦ ਨਹੀਂ, ਸਾਰਾ ਕੁਝ ਸੈੱਟ ਆ, ਬਾਬਾ ਮਿਹਰ ਕਰੇ। ਤੇ ਐਂ ਹੈਪੀ ਦੇ ਘਰੇ ਘੋੜੀਆਂ ਸੂੰਦੀਆਂ ਰਹਿਣ।
ਐਂ ਆਪਾਂ ਬੱਚੇ ਲੈਂਦੇ ਰਹੀਏ ਤੇ ਐਵੇਂ ਐਵੇਂ ਹੌਲੀ ਹੌਲੀ ਆਪਣੀ ਬਈ ਤਰੱਕੀ ਹੁੰਦੀ ਰਹੇ। ਸੋ ਮਿੱਤਰੋ, ਆਪਾਂ ਮੈਦਾਨ 'ਚ ਆਏ ਹਾਂ, ਪੱਕੇ ਪੈਰੀਂ ਆਏ ਹਾਂ, ਚੰਗਾ ਅਸਲਾ ਲੈ ਕੇ ਆਏ ਹਾਂ, ਅਸਤਰ ਸ਼ਸਤਰ ਆਪਣੇ ਕੋਲੇ ਪੂਰੇ ਨੇ ਤੇ ਅੱਗੇ ਅੱਗੇ ਆਪਾਂ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਠੀਕ ਆ। ਵੀਡੀਓ ਨਾਲ ਬਣੇ ਰਹੋ। ਤੇ ਆਹ ਮਨਦੀਪ ਦਾ ਬਹੁਤ ਸਹਿਯੋਗ ਆ ਬਾਈ ਘੋੜੀ ਨੂੰ ਪਾਲਣ 'ਚ, ਸਵਾਉਣ 'ਚ। ਤੇ ਮੈਂ ਆਖਿਆ ਬਾਈ ਤੂੰ ਕੀ ਲੈ ਕੇ ਆਇਆ? ਆਹ ਦੇਖੋ ਮਿੱਤਰੋ, ਇਹ ਚੀਜ਼ ਨੋਟ ਕਰਨ ਵਾਲੀ ਆ, ਘੋੜੀ ਨੂੰ ਖੱਬਲ ਪਾਇਆ ਬਾਈ ਲਿਆ ਕੇ ਇਹਨੇ, ਲੰਮਾ ਲੰਮਾ, ਕੱਚੀਆਂ ਤੜਾਂ, ਠੀਕ ਆ। ਕਹਿੰਦਾ ਬਾਈ ਦੇਖ, ਠੀਕ ਆ, ਸੂਣ ਤੋਂ ਪਹਿਲਾਂ ਵੀ ਖੱਬਲ ਤੇ ਸੂਣ ਤੋਂ ਬਾਅਦ ਵੀ ਖੱਬਲ। ਇਹਦੇ ਮਤਲਬ ਇਹ ਖਾਧਾ ਪੀਤੇ ਦਾ ਘੋੜੀ ਦਾ ਬੰਨ੍ਹ ਨਹੀਂ ਪੈਂਦਾ। ਸੋ ਮਿੱਤਰੋ, ਹੈਪੀ ਕਹਿੰਦਾ ਸੀ ਆਪਾਂ ਕੰਡਿਆਲਾ ਲਿਆ, ਕਹਿੰਦਾ ਆਪਾਂ ਘੋੜੀ ਫੜੀਏ। ਤੇ ਬਹੁਤ ਬਹੁਤ ਵਧਾਈਆਂ ਸਾਰੇ ਪਰਿਵਾਰ ਨੂੰ। ਚੰਗਾ ਵਛੇਰਾ ਆਇਆ, ਚੰਗਾ ਹੀ ਬਣੂਗਾ ਤੇ ਚੰਗੀ ਅੱਗੇ ਆਪਣੀ ਤਰੱਕੀ ਹੋਊਗੀ ਤੇ ਚੰਗੀ ਆਪਣੇ ਨਾਲ ਬਈ ਲੋਕ ਜੁੜਨਗੇ। ਸੋ ਮਿੱਤਰੋ, ਆਪਾਂ ਮੁਕਤਸਰ ਮੇਲਾ, ਤਲਵੰਡੀ ਮੇਲਾ, ਸਾਰੇ ਪਾਸੇ ਘੋੜੇ ਨਾਲ ਮੇਲੇ ਲਾਇਆ ਕਰਾਂਗੇ ਤੇ ਬਹੁਤ ਛੇਤੀ ਸਾਲ ਦੇ, 1.5 ਸਾਲ ਦੇ ਅੰਦਰ ਅੰਦਰ ਇਹਨੂੰ ਆਪਾਂ ਵਛੇਰਿਆਂ 'ਚ ਆਪਾਂ ਸ਼ਾਮਲ ਕਰ ਦਾਂਗੇ। ਤੇ ਘੋੜੀ ਵੀ ਸਿਆਣੀ ਆ ਬਾਈ, ਕੰਡਿਆਲਾ ਕੰਡੂਲਾ ਉਹਦੀ ਪਵਾ ਲੈਂਦੀ ਆ। ਦੱਸਿਓ ਕਮੈਂਟ ਕਰਕੇ ਆਪਣੀਆਂ ਵੀਡੀਓ ਕਿਵੇਂ ਲੱਗਦੀਆਂ, ਕਿਹੜੇ ਟੌਪਿਕ ਤੇ ਵੀਡੀਓ ਲੈ ਕੇ ਆਈਏ। ਅੱਜ ਤੁਹਾਨੂੰ ਘੋੜੀ ਸੂੰਦੀ ਦੀ ਵੀਡੀਓ ਦਿਖਾਈ ਆ। ਤੇ ਸਾਰਿਆਂ ਦੇ ਜਾਨਵਰ ਤੰਦਰੁਸਤ ਰਹਿਣ, ਸਾਰਿਆਂ ਦੇ ਜਾਨਵਰ ਸੂਣ ਤੇ ਆਪਾਂ ਨਵੇਂ ਅੱਗੇ ਸੀਜ਼ਨ 'ਚ ਹੋਰ ਘੋੜੀਆਂ ਮੇਟ ਕਰਾਈਏ। ਸੋ ਮਿੱਤਰੋ, ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਵੀਡੀਓ ਨਾਲ ਤੁਸੀਂ ਐਂਡ ਤੱਕ ਬਣੇ ਰਹੇ, ਬਹੁਤ ਬਹੁਤ ਧੰਨਵਾਦ। ਤੇ ਕਮੈਂਟ ਲਾਈਕ ਵਾਲਾ ਤੁਸੀਂ ਮਿਹਰਬਾਨੀ ਜ਼ਰੂਰ ਕਰਿਆ ਕਰੋ। ਜੇ ਸ਼ੇਅਰ ਹੋ ਜੇ ਤਾਂ ਕਿ ਅੱਗੇ ਬਈ ਕਿਸੇ ਨੂੰ ਕੁਛ ਸਿੱਖਣ ਨੂੰ ਮਿਲ ਜੇ। ਸ਼ੇਅਰ ਦਾ ਮਤਲਬ ਉਹ ਹੁੰਦਾ। ਤੇ ਆਪਣੀ ਘੋੜੀ ਸੂਈ ਸੀ ਬਈ, ਤੁਹਾਨੂੰ ਸਾਰਾ ਕੁਝ ਦਿਖਾਇਆ। ਤੇ ਕੁੰਡੀ ਵਾਲੇ ਕੰਨ ਤੇ Arjan ਦਾ ਬੱਚਾ ਤੇ ਇੱਕ ਕਹਿੰਦੇ ਭਾਵ ਸੋਨੇ ਤੇ ਸੁਹਾਗਾ ਹੋ ਗਿਆ। ਦੁੱਧ ਪੀ ਲਿਆ ਕਰੇ, ਉੱਠ ਜਾ ਕਰੇ, ਦੁੱਧ ਪੀ ਲਿਆ ਕਰੇ, ਉੱਠ ਜਾ ਕਰੇ, ਚੋਬਰ ਕਹਿੰਦੇ। ਤੇ ਬਸ ਇਹਦਾ ਨਾਂ ਦੱਸ ਦਿਓ ਵੀ ਆਪਾਂ ਕੀ ਰੱਖੀਏ, ਨਾਮ ਵਧੀਆ ਜਿਹਾ ਰੱਖਾਂਗੇ ਵੀ ਇੱਕ ਟਾਈਮ ਹਾਂ ਵੀ ਬੋਲੇ ਨਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ, ਕਮੈਂਟ। ਧੰਨਵਾਦ ਸਾਰੇ ਵੀਰਾਂ ਦਾ।